ਬਸ ਹੁਣ ਤਾਂ ਖੁੱਲਦਾ ਹੁਣ ਤਾਂ।
ਹੌਸਲਾ ਕਰ।
ਹਾਂ, ਹੁਣ ਤਾਂ ਬਸ ਬਸ।
ਕੰਮ ਤੇ ਜਾ ਰਿਹਾ ਸੀਗਾ ਜੀ, ਅੱਗੇ ਕੁਝ ਸਮਝ ਨਹੀਂ ਆਈ, ਟਰਾਲੇ ਨਾਲ ਟੱਕਰ ਹੋਈ ਹੈ।
ਇਹ ਕਾਰ 'ਚ ਸੀ, ਕਾਰ 'ਚ ਸੀ, ਕਾਰ 'ਚ?
ਇਹ ਕਾਰ ਤੇ ਸੀਗਾ ਜੀ।
ਉਹਦਾ ਭਾਣਾ ਮੰਨ।
ਮੈਂ ਉਹਦਾ ਪਾਣਾ ਹੀ ਬਸ।
ਬਹੁਤ ਕੁਝ ਸੀਗਾ ਜੀ, ਵਧੀਆ ਸੀਗਾ ਸਿਸਟਮ, ਪੜ੍ਹਾਈ ਹੋ ਗਈ ਸੀ ਪੂਰੀ, Work Permit ਮਿਲ ਗਿਆ ਸੀ, ਜੋਬ ਮਿਲ ਗਈ ਸੀ, ਵਧੀਆ ਸੈੱਟ ਸੀਗਾ ਜੀ।
ਕੈਨੇਡਾ ਤੋਂ ਇੱਕ ਮੰਦਭਾਗੀ ਖਬਰ ਆਈ ਹੈ। ਸਮਾਣਾ ਦੇ ਪਿੰਡ ਕਾਨਗੜ੍ਹ ਦੇ ਕਨਵਰਪਾਲ ਸਿੰਘ, ਜਿਹੜਾ ਕਿ ਪੜ੍ਹਾਈ ਬੇਸ 'ਤੇ ਗਿਆ ਸੀ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਰੋਜ਼ਗਾਰ ਘਟ ਰਹੇ ਹੈ, ਉਸ ਨੂੰ ਲੈ ਕੇ ਪਰਿਵਾਰ ਖੁਸ਼ਹਾਲ ਹੋ ਸਕੇ, ਉਸ ਨੂੰ ਲੈ ਕੇ ਉਹ ਕੈਨੇਡਾ ਗਿਆ। 2 ਸਾਲ ਦੀ ਪੜ੍ਹਾਈ ਪੂਰੀ ਕਰ ਲਈ ਸੀ ਅਤੇ ਹੁਣ ਉਹ 4 ਮਹੀਨੇ ਤੋਂ Work Permit 'ਤੇ ਕੰਮ ਵੀ ਕਰ ਰਿਹਾ ਸੀ, ਲੇਕਿਨ ਸੜਕ ਹਾਦਸੇ ਕੇ ਦੌਰਾਨ ਉਸਕੀ ਮੌਤ ਹੋਈ ਹੈ। ਔਰ ਇਹ ਸੂਚਨਾ ਆਉਣ ਦੇ ਬਾਅਦ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਹੈ। ਔਰ ਇਹ ਇਸ ਦੇ ਪਿਤਾ ਜਿਹੜੇ ਕਿ PRTC ਦੇ ਵਿੱਚ ਡਰਾਈਵਰ ਹੈ, ਇਹਨਾਂ ਨੇ ਬੜੀ ਮੁਸ਼ਕਿਲ ਤੋਂ ਆਪਣੇ ਬੱਚੇ ਨੂੰ ਉਸਕੇ ਚੰਗੇ ਭਵਿੱਖ ਦੇ ਲਈ ਉੱਥੇ ਭੇਜਿਆ ਸੀ, ਲੇਕਿਨ ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਸੀ। ਇੱਥੇ ਉਹਨਾਂ ਦੇ ਰਿਸ਼ਤੇਦਾਰ ਵੀ ਹੈ ਕਨਵਰਪਾਲ ਦੇ। ਆ ਬੇਟਾ, ਤੁਹਾਡਾ ਕੀ ਲੱਗਦਾ, ਕਿਆ ਨਾਮ ਤੁਹਾਡਾ?
ਮੇਰਾ ਜਗਵਿੰਦਰ ਸਿੰਘ ਨਾਮ ਹੈ ਜੀ।
ਹਾਂ, ਜਿਵੇਂ ਤੁਹਾਡਾ ਇਹ ਕਨਵਰਪਾਲ ਕੀ ਲੱਗਦਾ ਤੁਹਾਡਾ?
ਸਾਡਾ ਭਾਂਜਾ ਸੀ ਜੀ, ਮੇਰੀ ਇਹ ਸਾਲੀ ਦਾ, ਵੱਡੀ ਸਾਲੀ ਦਾ ਬੇਟਾ ਸੀ ਮੇਰੀ ਦਾ ਜੀ।
ਹੂੰ
ਆਪਣੇ ਚੰਗੇ ਭਵਿੱਖ ਵਾਸਤੇ ਬਾਹਰ ਦੇਸ਼ ਪੜ੍ਹਾਈ ਵਾਸਤੇ ਗਿਆ ਸੀ ਜੀ।
ਹੂੰ
ਔਰ ਅੱਛੀ ਪੜ੍ਹਾਈ ਕਰਕੇ ਬੱਚੇ ਨੇ Work Permit ਹਾਸਲ, ਡਿਗਰੀ ਹਾਸਲ ਕਰਕੇ ਔਰ ਆਪਦੀ ਜੋਬ 'ਤੇ ਰੂਟੀਨ ਵਜੋਂ ਜਾ ਰਿਹਾ ਸੀਗਾ ਕਿ 21 ਦੀ ਰਾਤ ਨੂੰ ਇੱਕ ਮੰਦਭਾਗੀ ਖਬਰ ਸਾਡੇ ਸਾਹਮਣੇ ਆਈ ਹੈ ਕਿ ਸਾਡੇ ਬੱਚੇ ਦਾ ਇੱਕ ਬੜਾ ਭਿਆਨਕ ਐਕਸੀਡੈਂਟ ਹੋਇਆ ਔਰ ਜਿਸ ਵਿੱਚ ਉਹਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਸੀਗੀ।
ਹੂੰ ਹੂੰ
ਔਰ ਕੱਲ੍ਹ ਰਾਤ ਸਾਡੇ ਕੋਲੇ ਮੰਦਭਾਗੀ ਖਬਰ ਪਹੁੰਚੀ ਕਿ ਸਾਡੇ ਬੱਚੇ ਨੇ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ।
ਬੇਟੇ ਨੇ ਪਲੱਸ 2 ਕਰੀ ਸੀਗੀ ਜੀ
ਜੀ।
ਨਾਨ ਮੈਡੀਕਲ ਤੋਂ। 4 ਕਿੱਲੇ ਜ਼ਮੀਨ ਹੈ ਜੀ।
ਤੁਸੀਂ ਜੋਬ ਕਰਦੇ ਹੋ?
ਹਾਂਜੀ, PRTC job ਕਰਦਾ ਜੀ। ਬਹੁਤ ਕੁਝ ਸੀਗਾ ਜੀ, ਵਧੀਆ ਸੀਗਾ ਸਿਸਟਮ, ਪੜ੍ਹਾਈ ਹੋ ਗਈ ਸੀ ਪੂਰੀ, Work Permit ਮਿਲ ਗਿਆ ਸੀ, ਜੋਬ ਮਿਲ ਗਈ ਸੀ, ਵਧੀਆ ਸੈੱਟ ਸੀਗਾ ਜੀ, ਖੁਸ਼ ਸੀਗਾ ਬੱਚਾ ਪੂਰਾ।
ਤੇ ਕਿਸ ਤਰ੍ਹਾਂ ਹਾਦਸਾ ਹੋਇਆ, ਪਤਾ ਲੱਗਿਆ ਉਹਦੇ ਬਾਰੇ ਦੱਸੋ।
ਬਸ ਕੰਮ ਤੇ ਜਾ ਰਿਹਾ ਸੀਗਾ ਜੀ, ਅੱਗੇ ਕੁਝ ਸਮਝ ਨਹੀਂ ਆਈ, ਟਰਾਲੇ ਨਾਲ ਟੱਕਰ ਹੋਈ ਹੈ।
ਇਹ ਕਾਰ 'ਚ ਸੀ, ਕਾਰ 'ਚ ਸੀ, ਕਾਰ 'ਚ?
ਇਹ ਕਾਰ ਤੇ ਸੀਗਾ ਜੀ।
ਇਹਦੇ ਨਾਲ ਹੋਰ ਵੀ ਕੋਈ ਸਾਥੀ ਤੇ ਇਕੱਲਾ ਹੀ ਜਾ ਰਿਹਾ ਸੀ?
ਇਕੱਲਾ ਹੀ ਆਪਦੇ ਕੰਮ ਤੇ ਜਾ ਰਿਹਾ ਸੀਗਾ ਜੀ।
ਅੱਛਾ, ਆਪ ਚਲਾ ਰਿਹਾ ਥਾ ਗੱਡੀ।
ਹਾਂਜੀ, ਰੋਜ਼ ਹੀ ਜਾਂਦਾ ਸੀਗਾ ਜੀ, ਕਿਹੜਾ ਅੱਜ ਨਵੀਂ ਪਹਿਲੀ ਵਾਰੀ ਗਿਆ।
ਕਿਹੜੇ ਸ਼ਹਿਰ 'ਚ ਰਹਿ ਰਹੇ ਸੀ ਕੈਨੇਡਾ ਦੇ?
ਇਹ ਕਿਚਨਰਸ ਸੀਗਾ ਜੀ।
ਕਿਚਨਰ 'ਚ।
ਸਰਕਾਰ ਨੂੰ ਇੱਥੇ ਕੋਈ ਨਾ ਕੋਈ ਆਪਣਾ ਦੇਣਾ ਚਾਹੀਦਾ ਜੋਬ ਵਗੈਰਾ, ਰੁਜ਼ਗਾਰ ਦੇਣਾ ਚਾਹੀਦਾ ਸਰਕਾਰ ਨੂੰ ਜੀ। ਪਰ ਸਰਕਾਰਾਂ ਇਸ ਵਾਸਤੇ ਧਿਆਨ ਨਹੀਂ ਦੇ ਰਹੀਆਂ ਕੋਈ। ਮਜਬੂਰੀ ਬਸ ਬੱਚੇ ਜਾਂਦੇ ਨੇ ਜੀ, ਨਹੀਂ ਕੋਈ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈਗਾ। ਜੇ ਸਰਕਾਰ ਇੱਥੇ ਰੁਜ਼ਗਾਰ ਦੇਣ, ਕਿਉਂ ਬੱਚੇ ਬਾਹਰ ਜਾਣ? ਇਹ ਤਾਂ ਸਰਕਾਰ ਨੂੰ ਇਹੀ ਅਪੀਲ ਹੈ ਵੀ ਇੱਥੇ ਬੱਚਿਆਂ ਨੂੰ ਰੁਜ਼ਗਾਰ ਦੇਣ ਜੀ।
ਇਹ ਤਾਂ ਉਦੋਂ ਬੜੇ ਚਾਵਾਂ ਨਾਲ ਹੀ ਗਿਆ ਸੀਗਾ। ਇੱਥੇ ਤਾਂ ਕੰਮ ਕਾਰ ਇੰਨਾ ਕੋਈ ਮਿਲਦਾ ਨਹੀਂ, ਫਿਰ ਬਾਹਰ ਚਲੋ ਹੈ ਸੀ ਕੋਈ ਆਪਦਾ ਰੁਜ਼ਗਾਰ 'ਤੇ ਲੱਗ।
ਔਰ ਉਹਨੇ ਪੜ੍ਹਾਈ ਕੀਤੀ, ਪੜ੍ਹਾਈ ਕਰਕੇ ਮੁੜ ਕੇ ਫਿਰ ਉਹਨੂੰ Work Permit ਮਿਲਿਆ। ਵਧੀਆ ਜੋਬ ਸੀ ਉਹਦੀ, ਹੁਣ ਬਹੁਤ ਵਧੀਆ ਕੰਮ ਕਰਦਾ ਸੀ, ਮਿਲਣਸਾਰ ਸੀਗਾ, ਮਿੱਠਾ।
ਮੇਰਾ ਨਾਮ ਅਮਰਿੰਦਰ ਸਿੰਘ ਹੈ।
ਅਮਰਿੰਦਰ ਸਿੰਘ, ਕੰਵਰਪਾਲ ਤੁਹਾਡਾ ਕੀ ਲੱਗਦਾ ਹੈ?
ਮੇਰਾ ਭਾਂਜਾ ਲੱਗਦਾ ਸੀ।
ਹਾਂ, ਕਿਸ ਤਰ੍ਹਾਂ ਭੇਜਿਆ ਤੁਹਾਡੇ ਜੀਆ ਜੀ ਨੇ ਆਪਣੇ ਤੁਹਾਡੇ ਭਾਣਜੇ ਨੂੰ?
ਅਸੀਂ ਬੜੇ ਚਾਵਾਂ ਨਾਲ ਭੇਜਿਆ ਸੀ।
ਹੂੰ
2 ਕੁ ਸਾਲ ਹੋਇਆ ਉਹਨੂੰ ਗਏ ਨੂੰ ਅਤੇ ਪੂਰੀਆਂ ਰੀਝਾਂ ਨਾਲ ਭੇਜਿਆ ਸੀ, ਬੜੇ ਚਾਵਾਂ ਨਾਲ।
ਹੂੰ ਹੂੰ
ਪਰ ਸਾਨੂੰ ਨਹੀਂ ਸੀ ਪਤਾ ਵੀ ਇਹੋ ਜਿਹਾ ਕੁਛ ਹੋ ਜਾਣਾ, ਵੀ ਕੈਨੇਡਾ ਨੇ ਸਾਡਾ ਪੁੱਤ ਖਾ ਲੈਣਾ।
ਹੂੰ। ਕੈਨੇਡਾ ਬੱਚੇ ਜਾ ਰਹੇ ਹੈ, ਲੇਕਿਨ ਇਸ ਤਰ੍ਹਾਂ ਕੇ ਜਦ ਮੰਦਭਾਗੀਆਂ ਖਬਰਾਂ ਆਉਂਦੀਆਂ, ਉਹ ਸਭ ਦੇ ਮਨ ਨੂੰ ਝੰਜੋੜ ਕੇ ਰੱਖ ਦਿੰਦੇ ਹਨ। ਦੇਸ਼ ਦੀ ਸਰਕਾਰਾਂ ਨੂੰ ਚਾਹੀਦਾ ਹੈ ਕਿ ਇੱਥੇ ਦੇਸ਼ ਦੇ ਵਿੱਚ ਹੀ ਰੁਜ਼ਗਾਰ ਮਿਲ ਸਕਣ, ਤਾਂ ਕਿ ਕਿਸੇ ਔਰ ਦਾ ਬੱਚਾ ਇਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਉਸਕੀ ਜਾਨ ਨਾ ਜਾਵੇ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, PTC news, Samana.